क्या यहाँ से गुंडा इकट्ठे कर रखे हैं।
ਹਰੇਕ ਨਹੀਂ ਇਹ ਕੋਈ
ਆ ਬਣਾ
ਬਣਾ।
ਬਣਾ ਮੂਵੀ, ਬਣਾ ਮੂਵੀ।
ਓਏ।
ਤੱਕ ਲਿਹਾਜ਼ ਕਰਦਾ ਰਿਹਾ ਮੈਂ, ਤੇਰੀ ਮਾਂ ਕਰ ਹੁਣ ਤੱਕ ਤੇਰੀ ਲਿਹਾਜ਼ ਕਰਦਾ ਰਿਹਾ ਮੈਂ। ਤੂੰ ਕਰ ਰਿਹਾ ਕੱਢੀ ਆ ਮੈਨੂੰ ਲਾਉਂਦਾ ਲੂੰਗਾ ਤੇ।
ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓਜ਼ ਨੇ ਜਿਹੜੀਆਂ ਉਹ ਸਾਹਮਣੇ ਆਉਂਦੀ ਰਹਿੰਦੀਆਂ ਨੇ। ਹੁਣ ਇੱਕ ਹੋਰ ਵੀਡੀਓ ਹੈ ਜੋ ਸਾਹਮਣੇ ਆਈ ਹੈ, ਜੋ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮਹਿਲਾ ਹੈ ਜੋ ਰਿਟਾਇਰਡ DSP ਨੂੰ ਕੁੱਟਦੀ ਹੋਈ ਨਜ਼ਰ ਆਉਂਦੀ ਹੈ। ਹੁਣ ਇਸ ਵੀਡੀਓ ਦੇ ਬਾਅਦ ਜਿਹੜੀ ਇਹ ਵੀਡੀਓ ਹੈ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਇਹ ਮਹਿਲਾ ਹੈ ਉਹ ਇੱਕ ਬੈਂਕ ਦੇ ਵਿੱਚ ਕਰਮਚਾਰੀ ਹੈ। ਤੁਹਾਨੂੰ ਦੱਸ ਦੇਵਾਂ ਕਿ ਵੀਡੀਓ ਪੰਜਾਬ ਦੇ patiala ਦੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਸ DSP ਦੇ ਜੋ ਪਰਿਵਾਰ ਵਾਲੇ ਨੇ ਉਹ ਸਾਹਮਣੇ ਆਏ ਨੇ ਤੇ ਉਹਨਾਂ ਨੇ ਪੂਰਾ ਮਾਮਲਾ ਦੱਸਿਆ। ਕੀ ਹੈ ਪੂਰਾ ਮਾਮਲਾ, ਸੁਣੋ ਇਸ ਰਿਪੋਰਟ ਦੇ ਵਿੱਚ।
ਭਾਜੀ, ਤੁਹਾਡਾ ਨਾਮ ਜੀ?
ਮੈਂ ਬਲਜੀਤ ਬਿੱਟੂ ਮੇਰਾ ਨਾਮ, ਮੈਂ ਪ੍ਰਧਾਨ ਆ ਤਫੱਜਲਪੁਰੇ ਮਹੱਲੇ ਦਾ।
ਜੀ।
ਤੇ ਮੇਰੇ ਫਾਦਰ ਸਾਹਿਬ ਦੇ ਬਹੁਤ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਆ। ਉਹ ਰੱਬ ਵਰਗੇ ਪਾਕ ਪਵਿੱਤਰ, ਉਹਨਾਂ ਦੀ ਉਮਰ 73 ਸਾਲ ਦੀ ਉਮਰ ਆ। ਤੁਸੀਂ ਦੇਖੋ ਇਹ ਲੇਡੀਜ਼ ਇਹ ਇੰਨਾ ਮਾੜਾ ਉਹਨਾਂ ਤੇ ਤੋਹਮਤ ਲਾ ਰਹੀ। ਮੇਰੇ ਫਾਦਰ ਸਾਹਿਬ ਕਦੀ ਕਿਸੇ ਮਹੱਲੇ 'ਚ ਗਲੀ 'ਚ ਜਾ ਕੇ ਵੈਰੀਫਾਈ ਕਰ ਲਓ, ਕਦੀ ਬਾਹਰ ਨਿਕਲੇ ਨਹੀਂ ਕਾਰ ਤੋਂ ਬਿਨਾਂ। ਉਹਨਾਂ ਦਾ ਕੰਮ ਡੇਰੇ ਜਾਣਾ, ਡੇਰੇ ਤੋਂ ਆਪਣੇ ਘਰ। ਇਹ ਸ਼ਰੀਫ ਬੰਦਿਆਂ ਨੂੰ ਰਹਿਣ ਨਹੀਂ ਦੇਣਾ, ਕਿਉਂਕਿ ਇਹਨਾਂ ਸਾਡੇ ਕਿਰਾਏਦਾਰ ਰਹਿੰਦੇ ਸੀ, ਉਹਨਾਂ ਦੀ ਇਹਦੇ ਬੇਟੇ ਨੇ ਚੋਰੀ ਕਰ ਲਈ ਸੀ। ਉਹ ਜਿਹੜੀ ਚੋਰੀ ਸੀਗੀ ਤਾਂ ਉਹ 2014 ਦੇ ਵਿੱਚ ਕੀਤੀ ਸੀ।
ਜੀ।
ਉਹਦਾ ਇਹਨਾਂ ਨੇ ਖੁੰਦਕ ਰੱਖੀ ਹੋਈ ਆ ਤੇ ਦੁਬਾਰਾ ਫੇਰ ਉਹ ਜੱਗੂ ਆਇਆ, ਉਹ ਅੱਖਾਂ ਕੱਢਣ ਲੱਗ ਗਿਆ। ਮੈਂ ਕੀ ਹੋਇਆ? ਸਾਡੇ ਘਰੇ ਆ ਕੇ ਸਾਡੇ ਨਾਲ ਕੁੱਟਮਾਰ ਕੀਤੀ ਜੀ।
ਐਲੀਗੇਸ਼ਨ ਵੀ ਲਗਾਏ ਗਏ ਨੇ ਉਹ ਲੇਡੀ ਵੱਲੋਂ ਤੁਹਾਡੇ?
ਬਹੁਤ ਮਾੜੇ ਐਲੀਗੇਸ਼ਨ ਲਾਏ ਗਏ ਨੇ। ਤੁਸੀਂ ਇਹ ਦੇਖੋ ਕਿੱਥੇ 73 ਸਾਲ ਦਾ ਬੰਦਾ ਇੱਕ ਰੱਬ ਵਰਗਾ ਕੀ ਇਦਾਂ ਦੇ ਘਟੀਆ ਕੰਮ ਕਰ ਸਕਦਾ, ਰੱਬ ਨੂੰ ਮੰਨਣ ਵਾਲਾ?
ਜੀ।
ਠੀਕ ਹੈ, ਕਿ ਇਹਦੇ ਬਾਰੇ ਤੁਸੀਂ ਕਿਸੇ ਵੀ ਚੌਂਕ 'ਚ, ਕਿਸੇ ਵੀ ਮਹੱਲੇ ਦੇ ਵਿੱਚ ਵੈਰੀਫਾਈ ਕਰ ਲਓ, ਇੱਥੇ ਨਹੀਂ ਕਿਤੇ ਵੀ ਕਰ ਲਓ ਵੀ ਉਹ ਸ਼ਖਸੀਅਤ ਕਿਹੋ ਜਿਹੀ ਹੈ।
ਇਹ ਜਦੋਂ ਵੀਡੀਓ ਵਾਇਰਲ ਹੋਈ ਹੈ, ਜਿਹੜੀ ਕੁੱਟਮਾਰ ਕੀਤੀ ਗਈ ਹੈ, ਉਸ ਤੋਂ ਬਾਅਦ ਤੁਸੀਂ ਕਾਨੂੰਨੀ ਪ੍ਰਕਿਰਿਆ ਕਰਵਾਈ ਹੈ? ਕੋਈ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਹਜੇ ਤੱਕ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਪਰ ਹਜੇ ਇਹ ਜਨਾਨੀ ਦੇ ਵਿਰੁੱਧ, ਪਰ ਹਜੇ ਪਰਚਾ ਦਰਜ ਨਹੀਂ ਕੀਤਾ।
ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਿਆ ਤੁਸੀਂ, ਫਿਰ ਕੀ ਕਹਿੰਦੇ ਹੋ?
ਪੁਲਿਸ ਪ੍ਰਸ਼ਾਸਨ ਆਪਣੀ ਇਨਕੁਆਰੀ ਆਪਣੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ ਤੇ ਅਸੀਂ ਉਹਦੇ ਵਿੱਚ ਇਨਵੋਲਵ ਹੋਣਾ, ਇਹਦੇ ਵਿੱਚ ਗੱਲ ਕਰਨੀ, ਅਸੀਂ ਉਹਨਾਂ ਨੂੰ ਸਭ ਪਤਾ ਵੀ ਕੀ ਕਰਨਾ, ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋਣਾ ਚਾਹੁੰਦੇ ਜੀ।
ਜੀ। ਠੀਕ ਹੈ, ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਇਹ ਇਲਜ਼ਾਮ ਲਾਉਂਦੇ ਆ ਤਾਂ ਇਹਨਾਂ ਦਾ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
73 ਸਾਲ ਦਾ ਬੰਦਾ ਆਪਣੇ ਬੇਟੀ ਦੀ ਉਮਰ ਦੀ ਨੂੰ ਇੱਕ ਨੰਬਰ ਮੰਗੂਗਾ ਕਿ ਉਹ ਇੱਕ ਜਿਹੜਾ ਇੰਨਾ ਸੁੰਦਰ ਇਨਸਾਨ ਹੈ, ਜਿਹਦੀ ਕਿ ਪੂਰੇ ਜ਼ਿਲ੍ਹਿਆਂ 'ਚ ਕੀ ਬਾਹਰ ਵੀ ਪੂਰੀ ਸ਼ਾਹ ਆ, ਉਹਨਾਂ ਨੇ ਇੰਨਾ ਕੰਮ ਕੀਤੇ ਆ, ਕਿ ਉਹ ਇਹ ਗਲਤ ਕੰਮ ਕਰੂਗਾ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇਹ ਇਹਨਾਂ ਦੇ ਗਲਤ ਕੰਮ ਕਰਦੇ ਨੂੰ ਵੀ ਉਹਦੇ ਗਲਤ ਇਲਜ਼ਾਮ ਲਾਉਂਦੇ ਨੇ, ਮੇਰੇ ਕੋਲ ਨੰਬਰ ਮੰਗਦੇ ਆ, ਮੇਰੇ ਤੋਂ ਮੇਰਾ ਪਿੱਛਾ ਕਰਦੇ ਆ। ਇਹ ਤਾਂ ਬਿਲਕੁਲ ਗਲਤ ਗੱਲ ਹੈ। ਹੋਰ ਕਿਸੇ ਤੇ ਲਾ ਦਿਓ, ਅਸੀਂ ਮੰਨ ਲਾਂਗੇ।
ਇਹ ਬਿਲਕੁਲ ਐਸਾ ਨੂੰ ਕੋਈ ਕਸਮ ਨਹੀਂ ਉਹਨਾਂ ਦੇ ਖਾ ਸਕਦਾ ਇਹ ਜਿਹੇ ਬੰਦੇ ਦਾ ਸ਼ਰੀਫ।
ਜੀ।
ਬਿਲਕੁਲ ਸਹੀ ਹੈ ਜੀ।
ਇਹ ਜਿਹੜੇ ਬੱਚੇ ਦੇ ਜੁੱਤੀਆਂ ਮਾਰੀਆਂ ਤੁਸੀਂ, ਉਹ ਬੱਚੇ ਨੂੰ ਮੈਂ ਬੁਲਾਉਣਾ ਚਾਹੁੰਦਾ, ਉਹ ਬੱਚੇ ਨੂੰ ਪੁੱਛੋ ਤੁਸੀਂ ਵੀ ਕੀ ਇਹ ਕਰਨ ਕੀ ਆਇਆ ਸੀ, ਇਹ ਕੀ ਹੋਇਆ ਕੀ ਹੈ।
ਇਹਦੇ ਕੋਈ ਚੱਪਲਾਂ ਮਾਰੀਆਂ?
ਇਹਨੂੰ ਪੁੱਛ ਲਓ ਵੀ ਮਤਲਬ ਕੀ ਕਰਨ ਆਇਆ ਸੀ ਇਹ।
ਮੈਂ ਤਾਂ ਜੀ ਗੇਮ ਖੇਡ ਰਿਹਾ ਸੀ ਜੀ ਮੰਦਰ ਕੋਲੇ। ਇਹ ਸਾਰੇ ਇਕੱਠੇ ਹੋ ਕੇ ਪ੍ਰਧਾਨ ਜੀ ਦਾ ਪਤਾ ਲੈਣ ਗਏ ਜੀ। ਉੱਧਰੋਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ ਉਹਨੇ ਉੱਚੀ ਉੱਚੀ। ਮੈਂ ਭੱਜਿਆ ਆਇਆ ਔਰ ਮੈਂ ਵੀਡੀਓ ਸ਼ੁਰੂ ਕਰਤੀ ਜੀ, ਔਰ ਉਹਨੇ ਮੇਰੇ ਚੱਪਲ ਮਾਰੀ ਜੀ।
ਮੇਰੇ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਸਾਰੇ ਝੂਠੇ ਨੇ। ਉਹਨਾਂ ਇਲਜ਼ਾਮਾਂ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ। ਜੋ ਇਲਜ਼ਾਮ ਮੇਰੇ ਤੇ ਲੱਗੇ ਨੇ ਉਹ ਪੁਲਿਸ ਪ੍ਰਸ਼ਾਸਨ ਆਪਣੇ ਆਪ ਕਾਰਵਾਈ ਕਰੂਗੀ। ਮੇਰੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਮੰਗ ਹੈ ਜੀ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਚੈੱਕ ਕੀਤਾ ਜਾਵੇ ਕਿ ਉਸ ਔਰਤ ਦਾ ਉਸ ਬੰਦੇ ਨਾਲ ਕੀ ਸਬੰਧ ਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਰਵੀ ਮਾਹੀ ਜੀ।
ਵੀਰ ਜੀ, ਇਹ ਕੀ ਮਾਮਲਾ ਕੀ ਹੈ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਰਿਟਾਇਰਡ DSP ਦੇ ਨਾਲ ਜਿਹੜੇ ਬਦਸਲੂਕੀ ਕੀਤੀ ਜਾ ਰਹੀ ਇੱਕ ਔਰਤ ਵੱਲੋਂ?
ਹਾਂਜੀ।
ਵਿਸਥਾਰ ਨਾਲ ਦੱਸੋਗੇ ਕੀ ਗੱਲਬਾਤ ਹੈ?
ਹਾਂਜੀ, ਬਿਲਕੁਲ ਜੀ। ਇਹ 17 ਤਰੀਕ ਦੀ ਗੱਲ ਹੈ ਜੀ। 17 ਤਰੀਕ ਤੋਂ ਪਹਿਲਾਂ 14 ਤਰੀਕ ਦੀ ਗੱਲ ਕਰਦੇ। 14 ਤਰੀਕ ਨੂੰ ਜੀ ਇਹਨਾਂ ਦੀ ਕਿਤੇ ਅਣਬਣ ਹੋਈ ਹੋਣੀ ਆਪਸ 'ਚ। ਇਹ ਸਾਹਮਣੋਂ ਆਮਣੇ ਸਾਹਮਣੇ ਰਹਿੰਦੇ ਨੇ ਜੀ। ਉਹ ਇਹਨਾਂ ਨੇ ਘਰੇ ਹਮਲਾ ਕਰਤਾ ਜੀ, ਤੇ ਮੇਰੇ ਚਾਚੇ ਜੀ ਨੇ ਮਹੱਲੇ ਦੇ ਪ੍ਰਧਾਨ ਵੀ ਇਹੀ ਨੇ ਜੀ। ਤੇ ਹਮਲਾ ਕਰਨ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਸੱਟਾਂ ਸੁੱਟਾਂ ਮਾਰੀਆਂ ਜੀ, ਇਹ ਹਸਪੀਟਲ ਐਡਮਿਟ ਹੋ ਗਏ ਤੇ ਦੂਜੀ ਪਾਰਟੀ ਵੀ ਹਸਪੀਟਲ ਐਡਮਿਟ ਹੋ ਗਈ। ਉਹਨਾਂ ਦਾ ਬੰਦਾ ਉੱਥੇ ਪਹਿਲਾਂ ਐਕਚੁਅਲੀ ਕੰਮ ਕਰਦਾ ਜੀ ਉੱਥੇ, ਉਹਨਾਂ ਨੇ ਆਪਣੇ ਸੱਟ ਮਾਰ ਕੇ ਹਸਪੀਟਲ ਐਡਮਿਟ ਹੋ ਗਏ। 14 ਤਰੀਕ ਤੋਂ 17 ਤਰੀਕ ਦੇ ਵਿੱਚ ਵਿੱਚ 3 ਦਿਨਾਂ ਦਾ ਮਾਹੌਲ ਠੰਡਾ ਹੋ ਗਿਆ ਜੀ, ਵੀ ਬੈਠ ਕੇ ਰਾਜੀਨਾਮਾ ਮੰਗਿਆ। 17 ਤਰੀਕ ਨੂੰ ਅਸੀਂ ਤਿੰਨ ਚਾਰ ਜਣੇ ਆਉਂਦੇ ਆ ਚਾਚਾ ਜੀ ਦੀ ਖਬਰ ਲੈਣ ਵਾਸਤੇ। ਖਬਰ ਲੈਣ ਵਾਸਤੇ ਆਉਂਦੇ ਆ, ਸਾਹਮਣੇ ਇੱਕ ਔਰਤ ਆਂਦੀ ਆ, ਗਾਲਾਂ ਕੱਢਦੀ ਆ, ਗੰਦੀਆਂ ਮੰਦਭਾਗੀਆਂ ਚੀਜ਼ਾਂ ਬੋਲਦੀ ਆ ਜੀ। ਬੋਲਦੀ ਆ ਜੀ। ਉਦੋਂ ਇੱਕ ਰਿਟਾਇਰ DSP, ਉਹਨਾਂ ਬਾਰੇ ਅਸੀਂ ਕੁਝ ਨਹੀਂ ਬਿਆਨ ਕਰ ਸਕਦੇ। ਉਹ ਸਾਰਾ ਮਹੱਲਾ, ਸਾਰਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਉਹ ਕਿੱਦਾਂ ਦੇ ਇਨਸਾਨ ਨੇ। ਅਸੀਂ ਬੋਲਾਂਗੇ, ਲੋਕਾਂ ਨੂੰ ਐ ਲੱਗੂਗਾ ਵੀ ਉਹਨਾਂ ਦਾ ਪੱਖ, ਅਸੀਂ ਨਹੀਂ ਬੋਲਣਾ ਕੁਝ, ਇਹ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ। ਸਾਡੀ 17 ਤਰੀਕ ਨੂੰ ਉਹਨਾਂ ਨਾਲ ਗੱਲ ਕੀਤੀ ਜੀ। 17 ਤਰੀਕ ਨੂੰ ਉਸ ਲੇਡੀਜ਼ ਨੇ ਕੀ ਕੀਤਾ, ਪਲੈਨਿੰਗ ਨਾਲ ਸਾਡੇ ਤੇ ਹਮਲਾ ਕੀਤਾ, ਸਾਨੂੰ ਗਾਲਾਂ ਕੱਢੀਆਂ। ਇਹ ਸਭ ਕੁਝ ਹੋਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਾ ਕੇ ਰਿਪੋਰਟ ਲਿਖਾਤੀ ਵੀ ਇਹਨਾਂ ਨੇ ਮੇਰੇ ਨਾਲ ਗਲਤ ਵਿਵਹਾਰ ਕੀਤਾ, ਮੈਨੂੰ ਗਲਤ ਥਾਂ ਤੇ ਟੱਚ ਕੀਤਾ। ਟੱਚ ਕਰਨ ਤੋਂ ਬਾਅਦ, ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹਨਾਂ ਨੇ ਧਰਨੇ ਲਾਣੇ ਸ਼ੁਰੂ ਕਰਤੇ ਜੀ। ਉਹਨਾਂ ਨੇ ਤੇ ਮੇਰੇ ਤੇ ਐਲੀਗੇਸ਼ਨ ਲਾਇਆ ਮੈਂ ਇਹਨਾਂ ਦਾ ਸਾਥ ਦਿੰਦਾ ਜਾਂ ਅਸੀਂ ਇਹਨਾਂ ਦੇ ਨਾਲ ਆ, ਸਾਡੀ ਰਿਸ਼ਤੇਦਾਰੀ ਹੈ। ਕਹਿੰਦੇ ਮੈਂ ਚਿੱਟਾ ਵੇਚਦਾ, ਮੈਂ ਗੈਂਗਸਟਰ ਆ, ਮੇਰੇ ਗੈਂਗਸਟਰਾਂ ਨਾਲ ਤਾਲੁਕਾਤ ਨੇ। ਮੈਨੂੰ ਅੱਜ ਤੱਕ ਇੱਕ ਚੀਜ਼ ਨਹੀਂ ਸਮਝ ਲੱਗੀ, ਜਦੋਂ ਇਨਸਾਨ ਤੇ ਕੋਈ ਝੂਠਾ ਕੁਝ ਕਰਦੇ ਆਪਾਂ, ਉਹ ਦੂਜੀ ਜਨਤਾ ਨੂੰ ਉਹੀ ਸੱਚ ਦਿਖਦਾ। ਜੋ ਇਨਸਾਨ ਚੁੱਪਚਾਪ ਸੁਣਦਾ, ਉਹ ਇਨਸਾਨ ਹਮੇਸ਼ਾ ਝੂਠਾ ਲੱਗਦਾ।
ਸਾਡੀ ਪ੍ਰਸ਼ਾਸਨ ਅੱਗੇ, ਸਾਡੀ ਜਨਤਾ ਅੱਗੇ ਇੱਕੋ ਹੀ ਫਰਿਆਦ ਹੈ, ਇੱਕੋ ਹੀ ਅਰਦਾਸ ਹੈ ਜੀ, ਸੱਚ ਨੂੰ ਛੇਤੀ ਤੋਂ ਛੇਤੀ ਸਾਹਮਣੇ ਲਿਆਇਆ ਜਾਵੇ।
ਇਹ ਕੋਈ ਪੁਰਾਣੀ ਰੰਜਿਸ਼ ਹੈ, ਮਾਮਲਾ ਕੀ ਹੈ, ਕਿਉਂ ਇਹਨਾਂ ਡਿਫੇਮ ਕਿਉਂ ਕੀਤਾ ਜਾ ਰਿਹਾ ਹੈ?
ਹਾਂਜੀ, 2014 ਚ ਸਾਡੇ ਚਾਚਾ ਜੀ ਨੇ ਇਹਨਾਂ ਤੇ ਪਰਚਾ ਕਰਾਇਆ ਸੀ ਜੀ, ਕਿਸੇ ਦਾ ਗਰੀਬ ਬੰਦੇ ਦਾ ਸਾਥ ਦਿੱਤਾ ਸੀ ਵੀ ਇਹਨਾਂ ਨੇ ਕਿਸੇ ਦੇ ਘਰੇ ਚੋਰੀ ਕੀਤੀ ਸੀ ਇਹਨਾਂ ਦੇ ਬੇਟੇ ਨੇ, ਬਸ ਉਹ ਰੰਜਿਸ਼ ਇਹਨਾਂ ਨੇ ਦਿਲ 'ਚ ਰੱਖੀ ਹੋਈ ਹੈ ਜੀ।
ਠੀਕ ਹੈ, ਉਸੇ ਰੰਜਿਸ਼ ਦੇ ਚੱਲਦੇ ਤੁਸੀਂ ਇਹ ਕਹਿ ਰਹੇ ਹੋ ਵੀ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਤੁਹਾਡੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਉਹੀ ਰੰਜਿਸ਼ ਦੇ ਕਰਕੇ ਵੀ ਸਾਡੇ ਤੇ ਇੱਕ ਇਦਾਂ ਕੀਤਾ। ਇੱਕ ਤਾਂ ਲਤਾ ਰਾਣੀ ਹੈ ਜੀ, ਬੈਂਕ ਦੇ ਵਿੱਚ ਕੰਮ ਕਰਦੇ ਨੇ। ਇੱਕ ਅਨਿਲ ਬੰਟੀ ਹੈ ਜੀ, ਅੱਜ ਤੱਕ ਸਾਨੂੰ ਨਹੀਂ ਸਮਝ ਲੱਗੀ ਉਹ ਬੰਟੀ ਕਰਦਾ ਕੀ ਹੈ, ਉਹਦਾ ਕੰਮਕਾਰ ਕੀ ਹੈ, ਇਹਨਾਂ ਦੇ ਨਾਲ ਕੀ ਰਿਲੇਸ਼ਨ ਆ। ਦੂਜੇ ਤੀਜੇ ਦਿਨ ਇਹਨਾਂ ਦੇ ਬੇਟੇ ਉਹਦੇ ਨਾਲ ਲੜਦੇ ਕਿਉਂ ਆ? ਉਹ ਇਦਾਂ ਦੀ ਗੱਲਾਂ ਕੀ ਕਰਦੇ ਨੇ ਵੀ ਸਾਡਾ ਬਾਪ ਤੂੰ ਮਾਰਿਆ, ਸਾਨੂੰ ਇਦਾਂ ਕੀਤਾ। ਸਾਨੂੰ ਨਹੀਂ ਸਮਝ ਲੱਗਦੀ ਅੱਜ ਤੱਕ ਇਹਨਾਂ ਚੀਜ਼ਾਂ ਦਾ ਉਹਨਾਂ ਨਾਲ ਕੀ ਸੰਬੰਧ ਨੇ।
ਕहीं ਆਸਾ ਗੁੰਡਾ ਇਕੱਠੇ ਕਰ ਰੱਖੇ।
ਹਰੇਕ ਨਹੀਂ, ਇਹ ਕੋਈ ਗੱਲ ਬਣਦੀ ਹੈ? ਤੁਸੀਂ ਦੱਸੋ।
ਆ ਬਣਾ ਮੂਵੀ, ਬਣਾ ਮੂਵੀ, ਬਣਾ ਮੂਵੀ।
ਬਣਾ। ਹੁਣ ਤੱਕ ਲਿਹਾਜ਼ ਕਰਦਾ ਰਿਹਾ ਲੜਾਈ ਤੇਰੀ ਮਾਂ ਕਰ, ਹੁਣ ਤੱਕ ਤੇਰੀ ਲਿਹਾਜ਼ ਕਰਦਾ ਰਿਹਾ ਮੈਂ। ਤੂੰ ਕਰਦਾ ਰਿਹਾ ਕੱਢੀ ਆ ਮੈਨੂੰ ਲਾਉਂਦਾ ਲੂੰਦਾ ਤੇਰੀ ਮਾਂ।
ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓਜ਼ ਨੇ ਜਿਹੜੀਆਂ ਉਹ ਸਾਹਮਣੇ ਆਉਂਦੀ ਰਹਿੰਦੀਆਂ ਨੇ। ਹੁਣ ਇੱਕ ਹੋਰ ਵੀਡੀਓ ਹੈ ਜੋ ਸਾਹਮਣੇ ਆਈ ਹੈ, ਜੋ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮਹਿਲਾ ਹੈ ਜੋ ਰਿਟਾਇਰਡ DSP ਨੂੰ ਕੁੱਟਦੀ ਹੋਈ ਨਜ਼ਰ ਆਉਂਦੀ ਹੈ। ਹੁਣ ਇਸ ਵੀਡੀਓ ਦੇ ਬਾਅਦ ਜਿਹੜੀ ਇਹ ਵੀਡੀਓ ਹੈ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਇਹ ਮਹਿਲਾ ਹੈ ਉਹ ਇੱਕ ਬੈਂਕ ਦੇ ਵਿੱਚ ਕਰਮਚਾਰੀ ਹੈ। ਅੰਦਾਜ਼ਾ ਵਾ ਕਿ ਵੀਡੀਓ ਪੰਜਾਬ ਦੇ patiala ਦੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਸ DSP ਦੇ ਜੋ ਪਰਿਵਾਰ ਵਾਲੇ ਨੇ ਉਹ ਸਾਹਮਣੇ ਆਏ ਨੇ ਤੇ ਉਹਨਾਂ ਨੇ ਪੂਰਾ ਮਾਮਲਾ ਦੱਸਿਆ। ਕੀ ਹੈ ਪੂਰਾ ਮਾਮਲਾ, ਸੁਣੋ ਇਸ ਰਿਪੋਰਟ ਦੇ ਵਿੱਚ।
ਭਾਜੀ, ਤੁਹਾਡਾ ਨਾਮ ਜੀ?
ਮੈਂ ਬਲਜੀਤ ਬਿੱਟੂ ਮੇਰਾ ਨਾਮ, ਮੈਂ ਪ੍ਰਧਾਨ ਆ ਤਫੱਜਲਪੁਰੇ ਮਹੱਲੇ ਦਾ।
ਜੀ।
ਤੇ ਮੇਰੇ ਫਾਦਰ ਸਾਹਿਬ ਦੇ ਬਹੁਤ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਜੀ
ਉਹ ਰੱਬ ਵਰਗੇ ਪਾਕ ਪਵਿੱਤਰ, ਉਹਨਾਂ ਦੀ ਉਮਰ 73 73 ਸਾਲ ਦੀ ਉਮਰ ਆ। ਤੁਸੀਂ ਦੇਖੋ ਇਹ ਲੇਡੀਜ਼ ਇਹ ਇੰਨਾ ਮਾੜਾ ਉਹਨਾਂ ਤੇ ਤੋਹਮਤ ਲਾ ਰਹੀ। ਮੇਰੇ ਫਾਦਰ ਸਾਹਿਬ ਕਦੀ ਕਿਸੇ ਮਹੱਲੇ 'ਚ ਗਲੀ 'ਚ ਜਾ ਕੇ ਵੈਰੀਫਾਈ ਕਰ ਲਓ, ਕਦੀ ਬਾਹਰ ਨਿਕਲੇ ਨਹੀਂ ਕਾਰ ਤੋਂ ਬਿਨਾਂ। ਉਹਨਾਂ ਦਾ ਕੰਮ ਡੇਰੇ ਜਾਣਾ, ਡੇਰੇ ਤੋਂ ਆਪਣੇ ਘਰ। ਇਹ ਸ਼ਰੀਫ ਬੰਦਿਆਂ ਨੂੰ ਰਹਿਣ ਨਹੀਂ ਦੇਣਾ, ਕਿਉਂਕਿ ਇਹਨਾਂ ਸਾਡੇ ਕਿਰਾਏਦਾਰ ਰਹਿੰਦੇ ਸੀ, ਉਹਨਾਂ ਦੀ ਇਹਦੇ ਬੇਟੇ ਨੇ ਚੋਰੀ ਕਰ ਲਈ ਸੀ। ਉਹ ਜਿਹੜੀ ਚੋਰੀ ਸੀਗੀ ਤਾਂ ਉਹ 2014 ਦੇ ਵਿੱਚ ਕੀਤੀ ਸੀ।
ਜੀ।
ਉਹਦਾ ਇਹਨਾਂ ਨੇ ਖੁੰਦਕ ਰੱਖੀ ਹੋਈ ਆ। ਤੇ ਦੁਬਾਰਾ ਫੇਰ ਉਹ ਜੱਗੂ ਆਇਆ, ਉਹ ਅੱਖਾਂ ਕੱਢਣ ਲੱਗ ਗਿਆ। ਮੈਂ ਕੀ ਹੋਇਆ? ਸਾਡੇ ਘਰੇ ਆ ਕੇ ਸਾਡੇ ਨਾਲ ਕੁੱਟਮਾਰ ਕੀਤੀ ਜੀ।
ਐਲੀਗੇਸ਼ਨ ਵੀ ਲਗਾਏ ਗਏ ਨੇ ਉਹ ਲੇਡੀ ਵੱਲੋਂ ਤੁਹਾਡੇ?
ਬਹੁਤ ਮਾੜੇ ਐਲੀਗੇਸ਼ਨ ਲਾਏ ਗਏ ਨੇ। ਤੁਸੀਂ ਇਹ ਦੇਖੋ, ਕਿੱਥੇ 73 ਸਾਲ ਦਾ ਬੰਦਾ ਇੱਕ ਰੱਬ ਵਰਗਾ ਕੀ ਇਦਾਂ ਦੇ ਘਟੀਆ ਕੰਮ ਕਰ ਸਕਦਾ, ਰੱਬ ਨੂੰ ਮੰਨਣ ਵਾਲਾ?
ਜੀ।
ਠੀਕ ਹੈ, ਕਿ ਇਹਦੇ ਬਾਰੇ ਤੁਸੀਂ ਕਿਸੇ ਵੀ ਚੌਂਕ 'ਚ, ਕਿਸੇ ਵੀ ਮੁਹੱਲੇ ਦੇ ਵਿੱਚ ਵੈਰੀਫਾਈ ਕਰ ਲਓ, ਇੱਥੇ ਨਹੀਂ ਕਿਤੇ ਵੀ ਕਰ ਲਓ, ਵੀ ਉਹ ਸ਼ਖਸੀਅਤ ਕਿਹੋ ਜਿਹੀ ਹੈ।
ਇਹ ਜਦੋਂ ਵੀਡੀਓ ਵਾਇਰਲ ਹੋਈ ਹੈ, ਜਿਹੜੀ ਕੁੱਟਮਾਰ ਕੀਤੀ ਗਈ ਹੈ, ਉਸ ਤੋਂ ਬਾਅਦ ਤੁਸੀਂ ਕਾਨੂੰਨੀ ਪ੍ਰਕਿਰਿਆ ਕਰਵਾਈ ਹੈ? ਕੋਈ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਹੈ?
ਹਾਂ, ਨਹੀਂ, ਹਜੇ ਤੱਕ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਪਰ ਹਜੇ ਇਹ ਜਨਾਨੀ ਦੇ ਵਿਰੁੱਧ, ਪਰ ਹਜੇ ਪਰਚਾ ਦਰਜ ਨਹੀਂ ਕੀਤਾ।
ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਿਆ ਤੁਸੀਂ, ਫਿਰ ਕੀ ਕਹਿੰਦੇ ਹੋ?
ਪੁਲਿਸ ਪ੍ਰਸ਼ਾਸਨ ਆਪਣੀ ਇਨਕੁਆਰੀ ਆਪਣੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ ਤੇ ਅਸੀਂ ਉਹਦੇ ਵਿੱਚ ਇਨਵੋਲਵ ਹੋਣਾ, ਇਹਦੇ ਵਿੱਚ ਗੱਲ ਕਰਨੀ, ਅਸੀਂ ਉਹਨਾਂ ਨੂੰ ਸਭ ਪਤਾ ਵੀ ਕੀ ਕਰਨਾ, ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋਣਾ ਚਾਹੁੰਦੇ ਜੀ।
ਜੀ। ਠੀਕ ਹੈ, ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹ ਇਲਜ਼ਾਮ ਲਾਉਂਦੇ ਆ ਤਾਂ ਇਹਨਾਂ ਦਾ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
73 ਸਾਲ ਦਾ ਬੰਦਾ ਆਪਣੇ ਬੇਟੀ ਦੀ ਉਮਰ ਦੀ ਨੂੰ ਇੱਕ ਨੰਬਰ ਮੰਗੂਗਾ? ਕਿ ਉਹ ਇੱਕ ਜਿਹੜਾ ਇੰਨਾ ਸੁੰਦਰ ਇਨਸਾਨ ਹੈ, ਜਿਹਦੀ ਕਿ ਪੂਰੇ ਜ਼ਿਲ੍ਹਿਆਂ 'ਚ ਕੀ ਬਾਹਰ ਵੀ ਪੂਰੀ ਸ਼ਾਹ ਆ, ਉਹਨਾਂ ਨੇ ਇੰਨਾ ਕੰਮ ਕੀਤੇ ਆ, ਕਿ ਉਹ ਇਹ ਗਲਤ ਕੰਮ ਕਰੂਗਾ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇਹ ਇਹਨਾਂ ਦੇ ਗਲਤ ਕੰਮ ਕਰਦੇ ਨੂੰ ਵੀ ਉਹਦੇ ਗਲਤ ਇਲਜ਼ਾਮ ਲਾਉਂਦੇ ਨੇ, ਮੇਰੇ ਕੋਲ ਨੰਬਰ ਮੰਗਦੇ ਆ, ਮੇਰੇ ਤੋਂ ਮੇਰਾ ਪਿੱਛਾ ਕਰਦੇ ਆ। ਇਹ ਤਾਂ ਬਿਲਕੁਲ ਗਲਤ ਗੱਲ ਹੈ। ਹੋਰ ਕਿਸੇ ਤੇ ਲਾ ਦਿਓ, ਅਸੀਂ ਮੰਨ ਲਾਂਗੇ।
ਇਹ ਬਿਲਕੁਲ ਐਸਾ ਨੂੰ ਕੋਈ ਕਸਮ ਨਹੀਂ ਉਹਨਾਂ ਦੇ ਖਾ ਸਕਦਾ ਇਹ ਜਿਹੇ ਬੰਦੇ ਦਾ, ਸ਼ਰੀਫ।
ਜੀ।
ਬਿਲਕੁਲ ਸਹੀ ਹੈ ਜੀ।
ਇਹ ਜਿਹੜੇ ਬੱਚੇ ਦੇ ਜੁੱਤੀਆਂ ਮਾਰੀਆਂ ਤੁਸੀਂ, ਉਹ ਬੱਚੇ ਨੂੰ ਮੈਂ ਬੁਲਾਉਣਾ ਚਾਹੁੰਦਾ, ਉਹ ਬੱਚੇ ਨੂੰ ਪੁੱਛੋ ਤੁਸੀਂ ਵੀ ਕੀ ਇਹ ਕਰਨ ਕੀ ਆਇਆ ਸੀ, ਇਹ ਕੀ ਹੋਇਆ ਕੀ ਆ।
ਇਹਦੇ ਕੋਈ ਚੱਪਲਾਂ ਮਾਰੀਆਂ ਨੇ?
ਇਹਨੂੰ ਪੁੱਛ ਲਓ ਵੀ ਮਤਲਬ ਕੀ ਕਰਨ ਆਇਆ ਸੀ ਇਹ।
ਮੈਂ ਤਾਂ ਜੀ ਗੇਮ ਖੇਡ ਰਿਹਾ ਸੀਗਾ ਜੀ ਮੰਦਰ ਕੋਲੇ। ਇਹ ਸਾਰੇ ਇਕੱਠੇ ਹੋ ਕੇ ਪ੍ਰਧਾਨ ਜੀ ਦਾ ਪਤਾ ਲੈਣ ਗਏ ਜੀ। ਉੱਧਰੋਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ ਉਹਨੇ ਉੱਚੀ ਉੱਚੀ। ਮੈਂ ਭੱਜਿਆ ਆਇਆ ਔਰ ਮੈਂ ਵੀਡੀਓ ਸ਼ੁਰੂ ਕਰਤੀ ਜੀ, ਔਰ ਉਹਨੇ ਮੇਰੇ ਚੱਪਲ ਮਾਰੀ ਜੀ।
ਮੇਰੇ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਸਾਰੇ ਝੂਠੇ ਨੇ। ਉਹਨਾਂ ਇਲਜ਼ਾਮਾਂ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ। ਜੋ ਇਲਜ਼ਾਮ ਮੇਰੇ ਤੇ ਲੱਗੇ ਨੇ ਉਹ ਪੁਲਿਸ ਪ੍ਰਸ਼ਾਸਨ ਆਪਣੇ ਆਪ ਕਾਰਵਾਈ ਕਰੂਗੀ। ਮੇਰੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਮੰਗ ਹੈ ਜੀ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਚੈੱਕ ਕੀਤਾ ਜਾਵੇ ਕਿ ਉਸ ਔਰਤ ਦਾ ਉਸ ਬੰਦੇ ਨਾਲ ਕੀ ਸਬੰਧ ਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਰਵੀ ਮਾਹੀ ਜੀ।
ਵੀਰ ਜੀ, ਇਹ ਕੀ ਮਾਮਲਾ ਕੀ ਹੈ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਰਿਟਾਇਰਡ DSP ਦੇ ਨਾਲ ਜਿਹੜੇ ਬਦਸਲੂਕੀ ਕੀਤੀ ਜਾ ਰਹੀ ਹੈ ਇੱਕ ਔਰਤ ਵੱਲੋਂ?
ਹਾਂਜੀ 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 ਬਿਲਕੁਲ ਜੀ।
ਵਿਸਥਾਰ ਨਾਲ ਦੱਸੋਗੇ ਕੀ ਗੱਲਬਾਤ ਹੈ?
ਇਹ 17 ਤਰੀਕ ਦੀ ਗੱਲ ਹੈ ਜੀ। 17 ਤਰੀਕ ਤੋਂ ਪਹਿਲਾਂ 14 ਤਰੀਕ ਦੀ ਗੱਲ ਕਰਦੇ। 14 ਤਰੀਕ ਨੂੰ ਜੀ ਇਹਨਾਂ ਦੀ ਕਿਤੇ ਅਣਬਣ ਹੋਈ ਹੋਣੀ ਆਪਸ 'ਚ। ਇਹ ਸਾਹਮਣੋਂ ਆਮਣੇ ਸਾਹਮਣੇ ਰਹਿੰਦੇ ਨੇ ਜੀ। ਉਹ ਇਹਨਾਂ ਨੇ ਘਰੇ ਹਮਲਾ ਕਰਤਾ ਜੀ। ਤੇ ਮੇਰੇ ਚਾਚੇ ਜੀ ਨੇ ਮਹੱਲੇ ਦੇ ਪ੍ਰਧਾਨ ਵੀ ਇਹੀ ਨੇ ਜੀ।
ਜੀ।
ਤੇ ਹਮਲਾ ਕਰਨ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਸੱਟਾਂ ਸੁੱਟਾਂ ਮਾਰੀਆਂ ਜੀ, ਇਹ ਹਸਪੀਟਲ ਐਡਮਿਟ ਹੋ ਗਏ ਤੇ ਦੂਜੀ ਪਾਰਟੀ ਵੀ ਹਸਪੀਟਲ ਐਡਮਿਟ ਹੋ ਗਈ।
ਉਹਨਾਂ ਦਾ ਬੰਦਾ ਉੱਥੇ ਪਹਿਲਾਂ ਐਕਚੁਅਲੀ ਕੰਮ ਕਰਦਾ ਜੀ ਉੱਥੇ, ਉਹਨਾਂ ਨੇ ਆਪਣੇ ਸੱਟ ਮਾਰ ਕੇ ਹਸਪੀਟਲ ਐਡਮਿਟ ਹੋ ਗਏ। 14 ਤਰੀਕ ਤੋਂ 17 ਤਰੀਕ ਦੇ ਵਿੱਚ ਵਿੱਚ 3 ਦਿਨਾਂ ਦਾ ਮਾਹੌਲ ਠੰਡਾ ਹੋ ਗਿਆ ਜੀ, ਵੀ ਬੈਠ ਕੇ ਰਾਜੀਨਾਮਾ ਮੰਗਿਆ। 17 ਤਰੀਕ ਨੂੰ ਅਸੀਂ ਤਿੰਨ ਚਾਰ ਜਣੇ ਆਉਂਦੇ ਆ ਚਾਚਾ ਜੀ ਦੀ ਖਬਰ ਲੈਣ ਵਾਸਤੇ।
ਜੀ।
ਖਬਰ ਲੈਣ ਵਾਸਤੇ ਆਉਂਦੇ ਆ, ਸਾਹਮਣੇ ਇੱਕ ਔਰਤ ਆਉਂਦੀ ਆ, ਗਾਲਾਂ ਕੱਢਦੀ ਆ, ਗੰਦੀਆਂ ਮੰਦਭਾਗੀਆਂ ਚੀਜ਼ਾਂ ਬੋਲਦੀ ਆ ਜੀ।
ਜੀ।
ਬੋਲਦੀ ਆ ਜੀ। ਉਦੋਂ ਇੱਕ ਰਿਟਾਇਰਡ DSP, ਉਹਨਾਂ ਬਾਰੇ ਅਸੀਂ ਕੁਝ ਨਹੀਂ ਬਿਆਨ ਕਰ ਸਕਦੇ, ਉਹ ਸਾਰਾ ਮਹੱਲਾ, ਸਾਰਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਉਹ ਕਿੱਦਾਂ ਦੇ ਇਨਸਾਨ ਨੇ। ਅਸੀਂ ਬੋਲਾਂਗੇ, ਲੋਕਾਂ ਨੂੰ ਐਂ ਲੱਗੂਗਾ ਵੀ ਉਹਨਾਂ ਦਾ ਪੱਖ, ਅਸੀਂ ਨਹੀਂ ਬੋਲਣਾ ਕੁਝ, ਇਹ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਜੀ।
ਸਾਡੀ 17 ਤਰੀਕ ਨੂੰ ਉਹਨਾਂ ਨਾਲ ਗੱਲ ਕੀਤੀ ਜੀ। 17 ਤਰੀਕ ਨੂੰ ਉਸ ਲੇਡੀਜ਼ ਨੇ ਕੀ ਕੀਤਾ, ਪਲੈਨਿੰਗ ਨਾਲ ਸਾਡੇ ਤੇ ਹਮਲਾ ਕੀਤਾ, ਸਾਨੂੰ ਗਾਲਾਂ ਕੱਢੀਆਂ। ਇਹ ਸਭ ਕੁਝ ਹੋਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਾ ਕੇ ਰਿਪੋਰਟ ਲਿਖਾਤੀ ਵੀ ਇਹਨਾਂ ਨੇ ਮੇਰੇ ਨਾਲ ਗਲਤ ਵਿਵਹਾਰ ਕੀਤਾ, ਮੈਨੂੰ ਗਲਤ ਥਾਂ ਤੇ ਟੱਚ ਕੀਤਾ।
ਬਿਲਕੁਲ। ਜੀ।
ਟੱਚ ਕਰਨ ਤੋਂ ਬਾਅਦ, ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹਨਾਂ ਨੇ ਧਰਨੇ ਲਾਣੇ ਸ਼ੁਰੂ ਕਰਤੇ ਜੀ। ਉਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਇਆ ਮੈਂ ਇਹਨਾਂ ਦਾ ਸਾਥ ਦਿੰਦਾ ਜਾਂ ਅਸੀਂ ਇਹਨਾਂ ਦੇ ਨਾਲ ਆ, ਸਾਡੀ ਰਿਸ਼ਤੇਦਾਰੀ ਹੈ। ਕਹਿੰਦੇ ਮੈਂ ਚਿੱਟਾਂ ਵੇਚਦਾ, ਮੈਂ ਗੈਂਗਸਟਰ ਆ, ਮੇਰੇ ਗੈਂਗਸਟਰਾਂ ਨਾਲ ਤਾਲੁਕਾਤ ਨੇ। ਮੈਨੂੰ ਅੱਜ ਤੱਕ ਇੱਕ ਚੀਜ਼ ਨਹੀਂ ਸਮਝ ਲੱਗੀ, ਜਦੋਂ ਇਨਸਾਨ ਤੇ ਕੋਈ ਝੂਠਾ ਕੁਝ ਕਰਦੇ ਆਪਾਂ, ਉਹ ਦੂਜੀ ਜਨਤਾ ਨੂੰ ਉਹੀ ਸੱਚ ਦਿਖਦਾ, ਜੋ ਇਨਸਾਨ ਚੁੱਪਚਾਪ ਸੁਣਦਾ ਉਹ ਇਨਸਾਨ ਹਮੇਸ਼ਾ ਝੂਠਾ ਲੱਗਦਾ।
ਕਾਰਵਾਈ।
ਸਾਡੀ ਪ੍ਰਸ਼ਾਸਨ ਅੱਗੇ, ਸਾਡੀ ਜਨਤਾ ਅੱਗੇ ਇੱਕੋ ਹੀ ਫਰਿਆਦ ਹੈ, ਇੱਕੋ ਹੀ ਅਰਦਾਸ ਹੈ ਜੀ, ਸੱਚ ਨੂੰ ਛੇਤੀ ਤੋਂ ਛੇਤੀ ਸਾਹਮਣੇ ਲਿਆਇਆ ਜਾਵੇ।
ਇਹ ਕੋਈ ਪੁਰਾਣੀ ਰੰਜਿਸ਼ ਹੈ, ਮਾਮਲਾ ਕੀ ਹੈ, ਕਿਉਂ ਇਹਨਾਂ ਡਿਫੇਮ ਕਿਉਂ ਕੀਤਾ ਜਾ ਰਿਹਾ ਹੈ?
ਹਾਂਜੀ, 2014 ਚ ਸਾਡੇ ਚਾਚਾ ਜੀ ਨੇ ਇਹਨਾਂ ਤੇ ਪਰਚਾ ਕਰਾਇਆ ਸੀ ਜੀ, ਕਿਸੇ ਦਾ ਗਰੀਬ ਬੰਦੇ ਦਾ ਸਾਥ ਦਿੱਤਾ ਸੀ ਵੀ ਇਹਨਾਂ ਨੇ ਕਿਸੇ ਦੇ ਘਰੇ ਚੋਰੀ ਕੀਤੀ ਸੀ ਇਹਨਾਂ ਦੇ ਬੇਟੇ ਨੇ, ਬਸ ਉਹ ਰੰਜਿਸ਼ ਇਹਨਾਂ ਨੇ ਦਿਲ 'ਚ ਰੱਖੀ ਹੋਈ ਹੈ ਜੀ।
ਜੀ। ਠੀਕ ਹੈ, ਉਸੇ ਰੰਜਿਸ਼ ਦੇ ਚੱਲਦੇ ਤੁਸੀਂ ਇਹ ਕਹਿ ਰਹੇ ਹੋ ਵੀ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਤੁਹਾਡੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਉਹੀ ਰੰਜਿਸ਼ ਦੇ ਕਰਕੇ ਵੀ ਸਾਡੇ ਤੇ ਇੱਕ ਇਦਾਂ ਕੀਤਾ। ਇੱਕ ਤਾਂ ਲਤਾ ਰਾਣੀ ਹੈ ਜੀ, ਬੈਂਕ ਦੇ ਵਿੱਚ ਕੰਮ ਕਰਦੇ ਨੇ। ਇੱਕ ਅਨਿਲ ਬੰਟੀ ਹੈ ਜੀ, ਅੱਜ ਤੱਕ ਸਾਨੂੰ ਨਹੀਂ ਸਮਝ ਲੱਗੀ ਉਹ ਬੰਟੀ ਕਰਦਾ ਕੀ ਹੈ, ਉਹਦਾ ਕੰਮਕਾਰ ਕੀ ਹੈ, ਇਹਨਾਂ ਦੇ ਨਾਲ ਕੀ ਰਿਲੇਸ਼ਨ ਆ।
ਜੀ।
ਦੂਜੇ ਤੀਜੇ ਦਿਨ ਇਹਨਾਂ ਦੇ ਬੇਟੇ ਉਹਦੇ ਨਾਲ ਲੜਦੇ ਕਿਉਂ ਆ? ਉਹ ਇਦਾਂ ਦੀ ਗੱਲਾਂ ਕੀ ਕਰਦੇ ਨੇ ਵੀ ਸਾਡਾ ਬਾਪ ਤੂੰ ਮਾਰਿਆ, ਸਾਨੂੰ ਇਦਾਂ ਕੀਤਾ। ਸਾਨੂੰ ਨਹੀਂ ਸਮਝ ਲੱਗਦੀ ਅੱਜ ਤੱਕ ਇਹਨਾਂ ਚੀਜ਼ਾਂ ਦਾ ਉਹਨਾਂ ਨਾਲ ਕੀ ਸੰਬੰਧ ਨੇ।
ਜੀ।